ਧੋਈ ਲਈ ਸੀ।
ਸਵਾਦ ਬਾਬੇ ਅੱਜ ਨਜ਼ਾਰਾ ਜਿਹਾ ਪਤਾ ਨਹੀਂ ਕਿਉਂ ਆਈ ਜਾਂਦਾ ਓਏ, ਸਵਾਦ ਬੜਾ ਆਈ ਜਾਂਦਾ, ਸਵਾਦ ਬੜਾ ਆਈ ਜਾਂਦਾ। ਤਾਂ ਅੱਜ ਸਪਰੇਅ ਕਰਨ ਦਾ ਸਿਲਸਿਲਾ ਸਾਰਾ ਇਹੀ ਹੈ। ਬਾਕੀ ਬਲੌਗ ਕਿਵੇਂ ਲੱਗੇ ਦੱਸ ਦਿਆ ਕਰੋ, ਘੱਟ ਦੱਸਦੇ ਹੋ ਤੁਸੀਂ, ਦੇਖਦੇ ਵੀ ਘੱਟ ਹੋ, ਸਾਰਾ ਵਲੌਗ ਨਹੀਂ ਦੇਖਦਾ ਕੋਈ, ਥੋੜਾ ਥੋੜਾ ਦੇਖਦੇ ਤੁਸੀਂ, ਸਾਰਾ ਦੇਖਿਆ ਕਰੋ। ਜਦੋਂ ਸਾਰਾ ਵਲੌਗ ਦੇਖਦੇ ਹੋ ਫਿਰ ਵਲੌਗ ਬਣਾਉਣ ਦਾ ਨਜ਼ਾਰਾ ਵੀ ਆ ਜਾਂਦਾ, ਦਮ ਚੜਿਆ ਪਿਆ, ਵਲੌਗ ਬਣਾਉਣ ਦਾ ਵੀ ਨਜ਼ਾਰਾ ਆ ਜਾਂਦਾ। ਚਲੋ ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਖੜੇ ਹਾਂ ਖੇਤ ਦੇ ਵਿੱਚ, ਕਾਣੇ ਅਮਰੂਦ ਤੇ ਦੰਦੀ ਵੱਢੀ ਗਈ, ਪਤਾ ਨਹੀਂ ਲੱਗਿਆ ਵੀਡੀਓ ਦੇ ਚਾਓ ਚਾਓ ਜੀ ਐਂ ਚੱਬੀ ਗਏ। ਆਪਾਂ ਖੜੇ ਹਾਂ ਖੇਤ ਦੇ ਵਿੱਚ, ਸਵੇਰ ਸਵੇਰ ਦਾ ਮੌਸਮ ਆ, ਮੌਸਮ ਪੂਰਾ ਸਾਫ਼ ਆ, ਠੰਡੀ ਚੱਲਦੀ ਆ ਹਵਾ, ਮਾਹੌਲ ਪੂਰਾ ਇੱਕ ਨੰਬਰ 'ਚ ਆ। ਤੇ ਡੇਲੀ ਆਪਾਂ ਖੇਤ ਆਉਣੇ ਆ, ਖੇਤ ਆ ਕੇ ਇੱਕ ਅਮਰੂਦ ਖਾਣੀ ਖਾਣਾ ਹੈ। ਅਮਰੂਦ ਇੰਨੇ ਮਿੱਠੇ ਨਾ ਛੱਡਦੇ ਗੱਲਾਂ, ਪਰ ਕੱਚਾ ਪੱਕਾ ਜਿਹੜਾ ਅਮਰੂਦ ਹੁੰਦਾ ਉਹ ਜ਼ਿਆਦਾ ਮਿੱਠਾ ਹੁੰਦਾ। ਅਮਰੂਦ ਇਹ ਤੇ ਥੋੜ੍ਹੀ ਰਹਿ ਗਏ, ਪਹਿਲਾਂ ਬਹੁਤ ਲੱਗੇ ਹੋਏ ਸੀ, ਕਿਉਂ ਡੇਲੀ ਵਾਂਗੂ ਹੀ ਖਾ ਜਾਂਦੇ ਆ। ਕਾਣੇ ਅਮਰੂਦ ਤੇ ਦੰਦੀ ਵੱਢੀ ਗਈ ਯਾਰ, ਬਕ ਬਕਾ ਜਿਹਾ ਲੱਗੀ ਜਾਂਦਾ। ਉਹ ਵੈਸੇ ਖੰਡ ਵਰਗੇ ਨੇ, ਬਾਹਲੇ ਮਿੱਠੇ ਅਮਰੂਦ ਨੇ। ਤਾਂ ਜਦੋਂ ਵੀ ਖੇਤ ਆਉਣੇ ਆ, ਕਿਉਂਕਿ ਇਹ ਵੀ ਇੱਕ ਫਰੂਟ ਹੀ ਆ। ਜੇ ਇੱਧਰ ਆਪਣੇ ਸ੍ਰੀਨਗਰ, ਜੰਮੂ ਕਸ਼ਮੀਰ ਕਣੀ ਸੇਬ ਲੱਗਦੇ ਨੇ, ਉਹ ਵੀ ਇੱਕ ਫਰੂਟ ਹੈ। ਤਾਂ ਆਪਣਾ ਅਮਰੂਦ ਵੀ ਇੱਕ ਫਰੂਟ ਹੈ, ਬੇਰ ਵੀ ਇੱਕ ਫਰੂਟ ਹੈ। ਤਾਂ ਇਹਨੂੰ ਫਰੂਟ ਦੇ ਰੂਪ ਵਿੱਚ ਰੋਜ਼ ਇੱਕ ਅਮਰੂਦ ਜ਼ਰੂਰ ਖਾਈਦਾ ਤੇ ਇਹ ਆਪਾਂ ਨੂੰ ਫਲ ਦਿੰਦਾ। ਤਾਂ ਨਜ਼ਾਰਾ ਆਉਂਦਾ ਖੇਤ ਆ ਕੇ, ਇਹ ਜਿਹੀਆਂ ਚੀਜ਼ਾਂ ਮਿਲਦੀਆਂ ਨੇ, ਕੁਦਰਤੀ ਚੀਜ਼ਾਂ ਨੇ, ਬਿਨਾਂ ਰੇਹ ਸਪਰੇਅ ਵਾਲੀਆਂ ਨੇ। ਇਹ ਚੀਜ਼ਾਂ ਖਾਣ ਦਾ ਨਜ਼ਾਰਾ ਹੀ ਵੱਖਰਾ ਹੈ। ਤਾਂ ਹੁਣ ਆਪਦਾ ਕੰਮ ਧੰਦਾ ਕਰਾਂਗੇ, ਪਹਿਲਾਂ ਖਾਵਾਂਗੇ ਇੱਕ ਫਰੂਟ, ਉਦੋਂ ਬਾਅਦ ਦੇਖਦੇ ਹਾਂ ਸਾਰੇ ਦਿਨ ਦਾ ਕੀ ਮਾਹੌਲ ਬਣਦਾ। ਆਜੋ ਲੈ ਵੀ ਮਿੱਤਰੋ, ਸਪਰੇਅ ਲਾਗੇ ਕਰਨ ਦਮ ਚੜਿਆ ਪਿਆ। ਅਸੀਂ ਕਰਤੀ ਤਿੰਨ ਦੇ ਤਿੰਨ ਛੇ ਸੱਤ ਕਿੱਲਿਆਂ 'ਚ ਸਪਰੇਅ ਹੋ ਗਈ। ਢੋਲਾ ਚੱਲਦਾ, ਕੱਲਾ ਜਾਣਾ ਹੀ ਆ, ਦਮ ਚੜਿਆ ਪਿਆ ਓਏ। ਓਹੋ, ਨਜ਼ਾਰਾ ਵੱਖਰਾ ਹੀ ਆ ਯਾਰ, ਕਿਉਂਕਿ ਖੇਤ ਦਾ ਕੰਮ ਕਰਨ ਦਾ ਸਵਾਦ ਬੜਾ ਆਉਂਦਾ। ਤੇ ਦਿਖਾਉਣਾ ਤੁਹਾਨੂੰ ਢੋਲਾ ਚੱਲਦਾ, ਦੇਖੋ ਚੱਲਦਾ ਆਪਣਾ ਮਾਰੋ ਮਾਰ। ਘਾਟਾਂ ਵਾਲੀ ਸਪਰੇਅ ਕਰਦੇ ਆ, ਕਿਉਂਕਿ ਆਪਣੀ ਕਣਕ ਪੀਲੀ ਥੋੜੀ ਜ਼ਿਆਦਾ ਹੋ ਗਈ। ਪਾਣੀ ਲਾਉਣ ਨਾਲ ਜਿਹੜਾ ਵਾਹਣ ਪਾਣੀ ਖਾਂਦਾ ਨਹੀਂ, ਉਹ ਪੀਲੀ ਹੋ ਜਾਂਦੀ ਹੈ। ਉਦੋਂ ਬਾਅਦ ਘਾਟਾਂ ਵਾਲੀ ਸਪਰੇਅ ਕਰਨੀ ਉਹਦੇ ਬਣਦੀ ਹੈ। ਜੇ ਸਪਰੇਅ ਨਾ ਕਰਾਂਗੇ ਤਾਂ ਕਣਕ ਚੱਲਦੀ ਨਹੀਂ। ਤਾਂ ਜਿਹੜੀ ਕਣਕ ਆਪਣੀ ਹਰੀ ਖੜੀ ਆ ਵਧੀਆ, ਜਿਹੜਾ ਵਾਹਣ ਪਾਣੀ ਖਾਂਦਾ ਉਹ 'ਚ ਤਾਂ ਲੋੜ ਵੀ ਕੋਈ ਨਹੀਂ, ਚਾਹੇ ਸਪਰੇਅ ਨਾ ਕਰੀਏ, ਕਿਉਂਕਿ ਅਸੀਂ ਅੱਧੇ ਵਾਹਣ ਤੇ ਕਰਦੇ ਨਹੀਂ, ਅੱਧੇ ਦੀ ਕਰਾਂਗੇ। ਹੋ ਹੋ ਦੇਖੋ ਉਧਰ ਸਾਰੇ ਵਾਹਣ ਤੇ ਕਰਤੀ ਆਪਾਂ, ਚਾ ਤਿੰਨ ਕਿੱਲੇ ਉਧਰ ਕਰਿਆ ਏ ਤੇ ਤਿੰਨ ਤੇ ਇਹ ਤੇ ਕਰਤੀ, ਛੇ ਕਿੱਲਿਆਂ ਤੇ ਕਰੀ ਆ, ਸੱਤਵਾਂ ਕਿੱਲਾ ਰਹਿੰਦਾ ਹਜੇ। ਇਹ ਵੀ ਛੇ ਕਿੱਲਿਆਂ ਤੇ ਤਾਂ ਕਰਤੀ। ਸਵਾਦ ਵੱਖਰਾ। ਤੜਕੇ ਪਤਾ ਨਹੀਂ ਸੀ ਵੀ ਸਪਰੇਅ ਕਰਨੀ ਆ। ਪਹਿਲਾਂ ਤਾਂ ਖਾਲ ਘੜਨ ਦਾ ਸਾਡਾ ਬਣਾਇਆ ਹੋਇਆ ਸੀ ਪ੍ਰੋਗਰਾਮ ਵੀ ਖਾਲ ਘੜਾਂਗੇ, ਤੇ ਉਸ ਤੋਂ ਬਾਅਦ ਜਿਹੜਾ ਖਾਲ ਘੜਨਾ ਸੀ ਉਹਦੇ ਵਿੱਚ ਕਿਸੇ ਨੇ ਪਾਣੀ ਪਾਤਾ, ਉਹ ਕੈਂਸਲ ਹੋ ਗਿਆ। ਸੋ ਉਸ ਤੋਂ ਬਾਅਦ ਤੇ ਮੈਨੂੰ ਪਤਾ ਨਹੀਂ ਸੀ ਵੀ ਸਪਰੇਅ ਕਰਨੀ ਆ। ਡੈਡੀ ਜਾ ਕੇ ਦਵਾਈ ਲਿਆ ਆ, ਕਹਿੰਦਾ ਆਪਾਂ ਸਪਰੇਅ ਕਰਨੀ ਆ। ਮੈਂ ਕਿਹਾ ਚੱਲ। ਫਿਰ ਅਸੀਂ ਗਿਆਰਾਂ ਕੁ ਵਜੇ ਆਏ ਹੋਵਾਂਗੇ, ਗਿਆਰਾਂ ਸਾਢੇ ਗਿਆਰਾਂ ਵਜੇ। ਅੱਜ ਲੇਟ ਹੋ ਗਏ ਕਿਉਂਕਿ ਪਹਿਲਾਂ ਕੋਈ ਪ੍ਰੋਗਰਾਮ ਹੈ ਨਹੀਂ ਸੀ ਸਪਰੇਅ ਕਰਨ ਦਾ, ਤੇ ਹੁਣ ਬਣ ਗਿਆ ਮੌਕੇ ਤੇ। ਚਲੋ ਅੱਜ ਅੱਧਾ ਕੁ ਬਾਣ ਤਾਂ ਨਿਬੜੂਗਾ। ਆਹ ਦੇਖ ਸਕਦੇ ਹੋ, ਤੇ ਢੋਲਾ ਆਪਣਾ ਖਤਮ ਹੋ ਗਿਆ, ਛੇ ਕਿੱਲਿਆਂ ਦੇ ਸਪਰੇਅ ਹੋ ਗਈ। ਆ ਜਮਾਂ ਪੀਲੀ ਹੋਈ ਪਈ ਆ, ਤੇ ਹੁਣ ਸਪਰੇਅ ਤੋਂ ਬਾਅਦ ਹਫ਼ਤੇ ਕੁ ਬਾਅਦ ਇਹ ਸੈੱਟ ਹੋ ਜੂ, ਤਾਂ ਫਿਰ ਇਹ ਜੀ ਵੀ ਲੱਗਣ ਲੱਗ ਜੂ। ਹੁਣ ਤਾਂ ਜੀ ਵੀ ਨਹੀਂ ਲੱਗਦਾ। ਆਪਾਂ ਘਰੇ ਵਾਈਫਾਈ ਵੀ ਲਵਾ ਲਿਆ, ਹੁਣ ਤਾਂ ਵੀਡੀਓ ਪਾਉਣ ਦੇ ਵਿੱਚ ਕੋਈ ਦਿੱਕਤ ਨਹੀਂ। ਵੀਡੀਓ ਬਣਾ ਹੁਣ ਬਣਾਉਣ ਦਾ ਟਾਈਮ ਨਹੀਂ ਮਿਲਦਾ। ਪਹਿਲਾਂ ਐ ਹੁੰਦਾ ਸੀ ਵੀ ਆਪਣੇ ਕੋਲੇ ਹਨਾ ਜੀਬੀ ਘੱਟ ਹੈਗੀ ਵੀ ਨੈੱਟ ਤੇ, ਕਿਉਂਕਿ ਜੀਬੀ ਮੁੱਕ ਖਤਮ ਹੋ ਜਾਂਦੀ ਸੀ ਤਾਂ ਐਕਸਟਰਾ ਵੱਧ ਪਵਾ ਕੇ ਰੱਖਣੀ ਪੈਂਦੀ ਸੀ। ਹੁਣ ਤਾਂ ਚੱਕਰ ਹੀ ਕੋਈ ਨਹੀਂ, ਹੁਣ ਤਾਂ ਤੁਹਾਨੂੰ ਵਾਧੂ ਵੀਡੀਓ ਦੇਖਣ ਨੂੰ ਮਿਲਣਗੀਆਂ। ਇੱਕ ਕਿੱਲਾ ਰਹਿ ਗਿਆ, ਹੁਣ ਚਾਹ ਪੀ ਕੇ ਲੱਗਦੇ ਹਾਂ ਤੇ ਦੇਖਦੇ ਹਾਂ ਵੀ ਘੰਟੇ ਕਿਚ ਨਿਬੇੜਾਂ ਕਿ ਨਾ। ਅੱਜ ਫਿਰ ਹੱਥ ਨੇ ਦੇਖਦੇ ਹਾਂ ਕੀ ਬਣਦਾ।
ਲੋਹਾ ਬਹੁਤ ਸੁੱਕੀ ਆ, ਮੀਂਹ ਨਾਲ ਲਹਿ ਗਿਆ।
ਚੌਥਾ ਢੋਲਾ ਵਾਲੀ ਇੱਕ ਕਿੱਲੇ ਦਾ ਕਰਤੀ। ਦਵਾਈ ਵੀ ਖੁਰਦੀ ਮਸਾਣਾ ਕਈ ਵਾਰ ਚੜ ਜਾਂਦੀ ਆ,
ਹੂੰ।
ਕੁਛ ਮਾਰ ਕੇ ਘੋਲ, ਮਾਰ ਕੇ ਘੋਲ ਹੀ ਕੰਮ ਕਰਦੀ।
ਮਾਰੀ ਮੁੱਕੀ ਰਹਿੰਦੀ ਬਾਅਦ ਚ ਬਥੇਰਾ ਘੋਲੀ ਆਪਣਾ ਤੱਤੇ ਪਾਣੀ ਚ ਘੋਲੀ ਜਾਣਾ ਆ ਕੇ, ਉਹ ਵੀ ਜੰਮੀ ਜੰਮੀ ਹੁੰਦੀ ਆ ਮੇਰੇ ਖਿਆਲ ਦੀ। ਅੱਛਾ, ਲੀਟਰਾਂ ਉੱਪਰ।
ਇਹ ਵੀ ਤਿੰਨ ਢੋਲੇ ਕਰਤੇ, ਚੌਥਾ ਢੋਲਾ ਜਾਂਦਾ। ਤਾਂ ਆਪਾਂ ਸਵਾ ਕੁ ਦਸ ਵਜੇ ਲੱਗੇ ਆ, ਤਾਂ ਦੋ ਕੁ ਵਜੇ ਤੱਕ ਕਰਾਂਗੇ, ਦੇਖੋ ਕਿੰਨੀ ਕੁ ਹੋਊਗੀ। ਬਾਕੀ ਸੱਤ ਅੱਠ ਸੱਤ ਕੁ ਕਿੱਲੇ ਨਿਕਲਣੇ ਮੈਨੂੰ ਲੱਗਦਾ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ। ਤਾਂ ਕੱਲ੍ਹ ਦਾ ਕੰਮ ਸ਼ੁਰੂ ਕੀਤਾ, ਅੱਜ ਫੇਰ ਸਵੇਰੇ ਹੀ ਕੰਮ ਸਟਾਰਟ ਹੋ ਗਿਆ। ਤਾਂ ਦਿਖਾਉਣੇ ਤੁਹਾਨੂੰ ਕਿਹੜੇ ਹਿਸਾਬ ਨਾਲ ਤਰੀਕੇ ਨਾਲ ਸਪਰੇਅ ਹੁੰਦੀ ਹੈ। ਘਾਟਾਂ ਵਾਲੀ ਆ, ਕਿਉਂਕਿ ਪਾਣੀ ਲਾਉਣ ਨਾਲ ਕਣਕ ਥੋੜੀ ਪੀਲੀ ਪੈ ਗਈ ਸੀ। ਇਹ ਤਾਂ ਸਹੀ ਆ, ਉਧਰਲੀ ਪੀਲੀ ਪੈ ਗਈ ਸੀ, ਹੁਣ ਸੋਚਿਆ ਵੀ ਸਾਰੀ ਚੀਜ਼ ਕਰ ਦਿੰਦੇ। ਆਪਣੇ ਚੌਵੀ ਕਿੱਲੇ ਨੇ, ਤਾਂ ਤਿੰਨ ਦਿਨਾਂ ਚ ਸਪਰੇਅ ਹੋ ਜੂ। ਕੱਲ ਵੀ ਸੱਤ ਕਿੱਲੇ ਕਰਤੇ, ਸੱਤ ਅੱਠ ਅੱਜ ਹੋ ਜਾਣਗੇ। ਦਮ ਚੜ ਗਿਆ ਓਏ ਹੈ। ਤੇ ਹੁਣ ਕਰਦੇ ਆ ਸ਼ੁਰੂ, ਆ ਜਾਓ ਉੱਥੇ ਦਿਖਾਉਣੇ ਆ ਤੁਹਾਨੂੰ। ਇੱਧਰ ਦੀ ਸਾਫ ਆਊ ਪਾਲੀ,
ਐ ਮਾਂ ਕਰ ਲਈ ਜਾਂਦੀ ਆ।
ਆਏਂ ਚੱਲਾਂਗੇ ਦੋਨੇ
ਮਕਾਉਂਦਾ ਮਾਰਾ ਰੇਸਾਂ ਰਹੀਆਂ ਇਹਨਾਂ ਦੀਆਂ।
ਹੈ।
ਮਕਾਉਂਦਾ ਮਾਰਾ ਰੇਸਾਂ ਰਹੀਆਂ ਇਹਨਾਂ ਦੀਆਂ।
ਰੇਸ ਤਾਂ ਇੱਕ ਥਾਂ ਦੀ ਬੰਨੀ ਹੁੰਦੀ ਇਹਦੀ, ਬੜੀ ਆਪਾਂ ਰੇਸ ਨਹੀਂ ਦਿੱਤੀ। ਤਾਂ ਇਹ ਤੇ ਤਿੰਨ ਢੋਲੇ ਪਾਉਣੇ ਨੇ, ਇੱਧਰ ਆ ਜਾ ਵਾਲੇ। ਤਾਂ ਇਹ ਚਾਰ ਢੋਲੇ ਹੋ ਗਏ ਆਪਣੇ, ਦੋ ਢੋਲੇ ਇੱਥੇ ਹੋਰ ਰਹਿ ਗਏ, ਬਾਕੀ ਉੱਧਰ ਪੰਜ ਕਿੱਲੇ ਤੇ ਉੱਧਰ ਕਰਨੀ ਹੈ। ਸਵਾਦ ਪੂਰਾ ਅੱਜ, ਕਿਉਂਕਿ ਧੁੱਪ ਅੱਜ ਹਵਾ ਨਹੀਂ ਚੱਲਦੀ। ਜਿੱਦੇ ਹਵਾ ਨਾ ਚੱਲਦੀ ਹੋਵੇ ਉਹਦੇ ਰੇਹ ਸਿੱਟਣ ਤੇ ਸਪਰੇਅ ਕਰਨ ਦਾ ਸਵਾਦ ਵੱਖਰਾ ਹੈ, ਕਿਉਂਕਿ ਜਦੋਂ ਹਵਾ ਚੱਲਦੀ ਹੈ ਫਿਰ ਉੱਤੇ ਜੇ ਪਈ ਜਾਂਦੀ ਹੈ, ਉਹ ਗੱਲ ਨਹੀਂ ਬਣਦੀ। ਤਾਂ ਬਾਕੀ ਸਾਰੀ ਕਣਕ ਆਪਣੀ ਓਕੇ ਦੀ ਰਿਪੋਰਟ ਆ। ਇਹ ਤਾਂ ਆਪਾਂ ਤਾਂ ਕਰਦੇ ਵੀ ਪੀਲੀ ਜੀ ਪੈਣ ਕਰਕੇ, ਨਹੀਂ ਕੋਈ ਬੇਦ ਨਹੀਂ, ਕੁਛ ਨਹੀਂ, ਬਾਕੀ ਸਾਰਾ ਓਕੇ ਆ। ਬਾਕੀ ਵੀਡੀਓ ਨਾਲ ਬਣੇ ਰਹੋ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ ਨੇ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ। ਸੋ ਖੇਤੀ ਦਾ ਕੰਮ ਆਪਣਾ ਇਹੀ ਹੁੰਦਾ। ਆਜੋ। ਆ ਫੇਰ ਤਾਂ ਲੋੜ ਹੀ ਨਹੀਂ ਜੇ ਹਲ ਫੇਰਿਆ ਹੁੰਦਾ, ਇਹਦਾ ਕਾਲੀ ਕਾਲੀ ਚਲੋ ਬੀਜਤੀ ਤਾਂ ਲੋੜ ਪੈਂਦੀ ਆ। ਹਨਾ ਪਾਲੀ ਓਏ, ਹੈ ਪਾਲੀ ਓਏ, ਇੱਧਰ ਆ ਜਾ ਪਤਾ ਕਰੀਏ।
ਹੈਂ? ਹੋਰ।
ਪੱਚੀ ਕਿਲੋ ਦਾ ਢੋਲਾ ਹੈ, ਪੱਚੀ ਕਿਲੋ ਹੀ ਪਾਣੀ ਪੈ ਗਿਆ, ਪੰਜਾਹ ਕਿਲੋ ਮੋਢੇ ਤੇ ਚੱਕ ਲਿਆ, ਦੇਖ ਲੈ ਸਾਰਾ ਦਿਨ ਹੀ ਚੱਲੀ ਜਾਣਾ।
ਹਾਂ। ਹਮ। ਪਹਿਲਾਂ ਮੈਂ ਜਾ ਪਹਿਲਾਂ ਮੈਂ ਚੱਕ ਲਿਆ ਢੋਲਾ।
ਉਹ
ਪੱਚੀ ਕਿੱਲੋ ਚੱਕਿਆ, ਪੱਚੀ ਕਿੱਲੋ ਤੋਂ ਚੱਕਿਆ।
ਹਾਂ, ਪੱਚੀ ਕਿਲੋ ਚੱਕਿਆ ਤਾਂ ਉਰੇ ਤੱਕ ਚੱਕਿਆ, ਉਹ ਮੈਂ ਸਾਰਾ ਦਿਨ ਚੱਕਿਆ।
ਉੱਥੋਂ ਲੈ, ਉੱਥੋਂ ਲਿਆਏਗਾ ਮੈਂ ਚੱਕ ਕੇ।
ਫਿਰ ਮੈਂ ਤਾਂ ਦਸ ਮਿੰਟ ਚੱਕਿਆ, ਵੀਹ ਮਿੰਟ ਚੱਕਿਆ।
ਹਾਂ, ਫਿਰ ਵਾਧੂ ਹੁੰਦਾ, ਦਸ ਵੀਹ ਮਿੰਟ ਵਾਧੂ ਹੁੰਦਾ।
ਹੈਂ, ਵਾਧੂ ਹੁੰਦਾ
ਹੂੰ।
ਬਾਬੇ। ਅੱਜ ਨਜ਼ਾਰਾ ਜਿਹਾ ਪਤਾ ਨਹੀਂ ਕਿਉਂ ਆਈ ਜਾਂਦਾ ਓਏ, ਸਵਾਦ ਬੜਾ ਆਈ ਜਾਂਦਾ, ਮਨਾ ਬੜਾ ਆਈ ਜਾਂਦਾ। ਤਾਂ ਅੱਜ ਸਪਰੇਅ ਕਰਨ ਦਾ ਸਿਲਸਿਲਾ ਸਾਰਾ ਇਹੀ ਹੈ। ਬਾਕੀ ਬਲੌਗ ਕਿਵੇਂ ਲੱਗੇ ਦੱਸ ਦਿਆ ਕਰੋ, ਘੱਟ ਦੱਸਦੇ ਹੋ ਤੁਸੀਂ, ਦੇਖਦੇ ਵੀ ਘੱਟ ਹੋ, ਸਾਰਾ ਬਲੌਗ ਨਹੀਂ ਦੇਖਦਾ ਕੋਈ, ਥੋੜਾ ਥੋੜਾ ਦੇਖਦੇ ਤੁਸੀਂ, ਸਾਰਾ ਦੇਖਿਆ ਕਰੋ। ਜਦੋਂ ਸਾਰਾ ਬਲੌਗ ਦੇਖਦੇ ਹੋ ਫਿਰ ਬਲੌਗ ਬਣਾਉਣ ਦਾ ਨਜ਼ਾਰਾ ਵੀ ਆ ਜਾਂਦਾ, ਦਮ ਚੜਿਆ ਪਿਆ, ਬਲੌਗ ਬਣਾਉਣ ਦਾ ਵੀ ਨਜ਼ਾਰਾ ਆ ਜਾਂਦਾ। ਚੱਲ ਓਏ
ਧੋਈ ਲਈ ਸੀ।
ਸਵਾਲ ਸਵਾਲ ਵਾਲਾ ਇੱਕ ਢੋਲਾ ਰਹਿ ਗਿਆ ਉੱਥੇ, ਸੋ ਦੁਬਾਰਾ ਉੱਥੇ ਚੱਲਾਂਗੇ ਆਪਾਂ, ਉਧਰ ਕਰਾਂਗੇ।
ਬਸ। ਇੱਥੇ। ਉਧਰ ਵੀ ਨਹੀਂ ਆ।
ਬਸ ਵੀਡੀਓ ਕਰ ਦੇ ਬੰਦ। ਰਵੀ ਕੇ ਮਿਹਨਤੀ ਕਰ ਦੇਣਾ ਤੇ
ਹੂੰ ਹੂੰ ਕਿਉਂ
ਪੁੱਠਾ ਨਹੀਂ ਤਰਤਾ
ਆ ਗਏ ਮਿੱਟੀ ਕਰਨ ਵਾਲੇ?
ਨਾ, ਉਹ ਬੋਲਦੇ ਹਾਂ। ਲੈ ਵੀ ਸਾਢੇ ਤਿੰਨ ਦਾ ਹੋ ਗਿਆ ਟਾਈਮ, ਤਾਂ ਹੁਣ ਅਸੀਂ ਕੱਖ ਕੰਡਾ ਪਾ ਕੇ ਪਹਿਲਾਂ ਸਪਰੇਅ ਕਰੀ ਐ। ਸਪਰੇਅ ਕਰਨ ਤੋਂ ਬਾਅਦ ਘਰੇ ਆ ਕੇ ਗਾਈਆਂ ਨੂੰ ਕੱਖ ਪਾਏ ਨੇ, ਸੰਨੀ ਕਰੀ ਐ। ਉਦੋਂ ਬਾਅਦ ਨਹਾ ਧੋ ਕੇ ਤਾਂ ਚਾਹ ਪਾਣੀ ਪੀ ਕੇ ਹੁਣ ਅਸੀਂ ਤਿੰਨ ਸਾਢੇ ਤਿੰਨ ਵੱਜ ਗਏ, ਹੁਣ ਅਸੀਂ ਚੱਲੇ ਮੈਂ ਤੇ ਪਾਲੀ ਸੰਗਰੂਰ। ਉੱਥੇ ਸਾਨੂੰ ਕਈ ਕੰਮ ਨੇ। ਤਾਂ ਸੂਰਜ ਵੀ ਨਿੱਘੀ ਨਿੱਘੀ ਲੋ ਤੇ ਆ, ਪਰ ਮੋਟਰਸਾਈਕਲ ਤੇ ਹਵਾ ਬਹੁਤ ਲੱਗਦੀ ਆ ਯਾਰ। ਤਾਂ ਚੱਲਦੇ ਆ ਹੁਣ, ਦੇਖਦੇ ਆ ਸੰਗਰੂਰ ਜਾ ਕੇ ਕੀ ਮਾਹੌਲ ਬਣਦਾ।